ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਚਾਰ ਭਾਈ ਆ ਤੇ ਆਣ ਅਤੇ ਸ਼ਾਨ ਹੈ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ, ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ, ਇਹ ਨੰਬਰ ਆ ਮਿੱਤਰੋ ਆਪਣਾ Sandhu dairy farm sardulgarh। ਤੇ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਭਰਾਵੋ ਸਾਰਿਆਂ ਦਾ, ਤੇ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੇ ਵੀਡੀਓ ਦੇਖ ਲਿਆ ਕਰੋ, ਰਜਾਈ 'ਚ ਵੜ ਜਾਇਆ ਕਰੋ, ਤੇ ਘਰੇ ਬੈਠਿਆਂ ਨੂੰ ਸਾਰਾ ਕੁਝ ਦਿਖਾ ਦਾਂਗੇ ਤੁਹਾਨੂੰ। ਵਾਹਿਗੁਰੂ ਮਿਹਰ ਕਰੇ, ਕੱਲ੍ਹ ਨੂੰ ਮਿਲਾਂਗੇ ਧਨੌਲੇ। ਅੱਜ ਤੁਹਾਨੂੰ ਮਾਨਸਾ ਮੰਡੀ ਤੋਂ ਦਿਖਾਉਣੇ ਆ। ਦਿਨ ਸ਼ੁੱਕਰਵਾਰ, ਮਾਨਸਾ ਮੰਡੀ, ਦਸ ਇੱਕ ਦੋ ਹਜ਼ਾਰ ਪੱਚੀ। ਆਜੋ ਮਿਲਦੇ ਆ, ਕੀ ਰੇਟ ਰਹਿੰਦੇ ਆ, ਨੰਬਰ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ ਸਾਰਾ ਕੁਛ, ਤੇ ਬਣੇ ਰਹੋ ਵੀਡੀਓ ਨਾਲ। ਵੀਡੀਓ ਭਰਾ ਬਣ ਕੇ ਸਾਰੀਆਂ ਦੇਖ ਲਿਆ ਕਰੋ, ਤੁਹਾਡੇ ਨਾਲ ਹੀ ਚੱਲੂ ਕੰਮ ਆਪਣਾ ਤਾਂ, ਆਪਣਾ ਊਂ ਨਹੀਂ ਕੰਮ ਚੱਲਦਾ, ਤੁਹਾਡੇ ਵਰਗੇ ਭਾਈਆਂ ਨਾਲ ਹੀ ਚੱਲੂ। ਬਾਕੀ ਜਿਹਨੇ ਚੈਨਲ ਸਬਸਕ੍ਰਾਈਬ ਕਰ ਲਿਆ, ਦਿਲੋਂ ਧੰਨਵਾਦ ਆ ਭਰਾ ਉਹਨਾਂ ਦਾ ਬਹੁਤ ਬਹੁਤ। ਆ ਜਾਓ ਮਿਲਦੇ ਆ, ਕੀ ਰੇਟ ਆ ਦੇਖਦੇ ਆ ਕੋਈ ਕੁਛ। ਲੈ ਮਿੱਤਰੋ, ਪਹਿਲੇ ਨੰਬਰ ਤੇ ਤੁਹਾਨੂੰ ਤੋਕੜ ਦਿਖਾਉਣੇ ਆ। ਮੋੜ ਲਾ ਬਾਈ ਤੋਕੜ, ਮੱਝਾਂ ਵਾਲੇ ਦੇ ਫੋਨ ਬਹੁਤ ਆ ਜਾਂਦੇ ਆ। ਮੱਝ ਚੰਗੀ ਲੱਗਦੀ ਆ ਫਿਰ ਦੇਖੋ ਭਰਾਵਾ, ਸਿੰਗ ਸੁੰਗ ਵੀ ਬੰਦਾ, ਨਾੜਾਂ ਨੂੜਾਂ ਹੈਗੀਆਂ ਲੇਵੇ ਤੇ ਯਾਰ, ਲੱਗਦਾ ਦੁੱਧ ਵਾਲਾ ਪੀਸ ਹੀ ਹੈ, ਜੈਡ ਬਲੈਕ ਹੈ। ਆਹ ਦੇਖੋ, ਇੱਥੋਂ ਚੈੱਕ ਕਰ ਲਓ, ਲੇਵਾ ਲੂਆ ਤਾਂ ਸੱਜਰਾਂ ਵਰਗਾ ਹੀ ਹੈ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਦੱਸੇਗਾ। ਆ ਜਾ ਬਾਈ, ਦੱਸੀ ਮਾੜਾ ਜਿਹਾ। ਬਾਈ ਜਿਹੜੀ ਮੱਝ ਤੋਰ ਕੇ ਦਿਖਾਈ ਹੈ ਯਾਰ, ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਬਾਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਬਾਈ ਚਾਰ ਮਹੀਨੇ।
ਚਾਰ ਮਹੀਨੇ।
ਹਾਂ ਬਾਈ।
ਗੱਭਣ ਕਰਾਈ ਹੈ?
ਨਾ ਬਾਈ, ਦੋ ਪੌਣੇ ਦੋ ਮਹੀਨੇ ਦੀ ਗੱਭਣ ਆ ਬਾਈ।
ਅੱਛਾ ਵੀ ਡੇਢ ਪੌਣੇ ਦਿਨ, ਬਾਕੀ ਕਿਸਮਤ ਅਗਲੇ ਦੀ ਹੈ ਨਾ। ਤੇ ਰੇਟ ਦੱਸੀ ਜਾਇਜ਼ ਇਹਦਾ।
ਪੈਂਹਠ ਹਜ਼ਾਰ ਬਾਈ।
ਰੇਟ ਪੈਂਹਠ ਹਜ਼ਾਰ, ਮਾਣ ਤਾਣ ਹੋ ਜੂਗਾ। ਤੇ ਨੰਬਰ ਬੋਲ ਦੇ।
ਬਾਹਠ ਅੱਠ ਉਨਤਾਲੀ ਬਾਈ, ਸਤਵੰਜਾ ਚਾਰ ਸਤਵੰਜਾ ਚਾਰ ਸੌ ਉੱਨੀ।
ਬਾਹਠ ਅੱਠ ਸੌ ਉਨਤਾਲੀ ਸਤਵੰਜਾ ਚਾਰ ਸੌ ਉੱਨੀ, ਹਸਨਪੁਰ ਪਿੰਡ ਆ ਬਾਈ ਦਾ।
ਓਕੇ ਬਾਈ।
ਤੋਕੜ ਹੈ, ਗੱਭਣ ਵੀ ਹੋ ਸਕਦੀ ਹੈ ਭਰਾਵੋ, ਕਿਸਮਤ ਹੁੰਦੀ ਹੈ ਨਾ। ਥਣ ਥੁਣ ਵਧੀਆ ਮੱਝ ਦਾ। ਆਹ ਸਿੰਗ ਹੈ। ਚਾਰ ਮਹੀਨੇ ਸੂਈ ਨੂੰ ਹੋ ਗਏ, ਪੌਣੇ ਕੁ ਦੋ ਮਹੀਨਿਆਂ ਦੀ। ਠੀਕ ਆ ਭਰਾ, ਆ ਗਿਆ ਬੱਚਾ ਇਹਦਾ। ਕਰ ਲਿਓ ਬਾਈ ਨਾਲ ਸੰਪਰਕ, ਮੱਝ ਠੀਕ ਲੱਗਦੀ ਹੈ ਭਰਾਵਾ, ਤੋਕੜਾ ਜਾਂ ਗੱਭਣ ਹੈ। ਲੈ ਮਿੱਤਰੋ, ਤੁਹਾਨੂੰ ਗਾਂ ਦਿਖਾਉਣੇ ਆ, ਗ੍ਰੇਡਡ ਚ ਪੈਂਦੇ ਥੋੜੀ ਤੋਰੀ ਤੋਰੀ।
ਚੜਾਈ ਚੜੂਈ ਬਹੁਤ ਆ ਲੇਵੇ ਦੀ। ਬਾਕੀ ਜੱਜਮੈਂਟ ਤੁਸੀਂ ਕਰਨੀ ਆ। ਰੇਟ ਕਰਾ ਦਾਂਗੇ ਬਾਈ ਤੋਂ, ਨੰਬਰ ਲੈ ਕੇ ਦੇ ਦਾਂਗੇ। ਮੋੜ ਲਾ ਬਾਈ। ਮਿਕਸ ਜੀ ਹੈ, ਛੱਪ ਚ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਜੀ ਹੈ। ਉੱਥੋਂ ਕਰ ਲਓ ਚੈੱਕ। ਲੇਵਾ ਪੂਰਾ ਚੌੜਾ ਹੈਗਾ ਉਹਦਾ। ਪੁੱਛਦੇ ਆ ਬਾਈ ਨੂੰ ਬੱਚਾ ਕੀ ਹੈ, ਦੁੱਧ ਕਿੰਨਾ ਤਿਆਰ ਹੈ, ਕੀ ਰੇਟ ਹੈ। ਕਰ ਲਓ ਚੈੱਕ ਬਰੀਡ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਕੀ ਮੁੱਲ ਆ ਬਾਈ ਇਹਦਾ? ਸਤਿ ਸ੍ਰੀ ਅਕਾਲ ਜੀ।
ਜਿਹੜੀ ਗਾਂ ਤੋਰ ਕੇ ਦਿਖਾਈ ਹੈ ਬਾਈ, ਕਿੰਨਵਾਂ ਸੂਆ ਇਹ?
ਹਾਂਜੀ, ਇਹ ਦੂਜੇ ਸੂ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਆ ਜੀ।
ਅੱਛਾ, ਕਿੰਨਾ ਦੁੱਧ ਤਿਆਰ ਆ?
ਦੁੱਧ ਸਤਾਰਾਂ ਕਿਲੋ ਜੀ, ਕੰਡੇ ਵਾਲਾ ਜੀ,
ਪੱਕਾ? ਜੇ ਕੋਈ ਘਰੋਂ ਮੰਗੇ?
ਚਾਹੇ ਚਾਰ ਡੰਗ ਚੋਲੇ ਜੀ।
ਅੱਛਾ, ਬਾਈ ਕਹਿੰਦਾ ਸਤਾਰਾਂ ਕਿਲੋ ਕੰਡੇ ਵਾਲਾ ਤਿਆਰ ਆ, ਛੇਵਾਂ ਦੇਣਾ।
ਹਾਂਜੀ,
ਤੇ ਕੀ ਕੀ ਰੇਟ ਹੈ ਜਾਇਜ਼?
ਠੰਡੀ ਸੀਲ ਬਥੇਰੀ ਹੈ ਬਾਈ, ਚਾਹੇ ਨਿਆਣਾ ਪਾਵੇ ਚਾਹੇ ਨਾ ਪਾਵੇ, ਕੋਈ ਚੱਕਰ ਨਹੀਂ, ਚਾਹੇ ਦੋਨਾਂ ਪਾਸੇ ਬਹਿ ਕੇ ਚੋਈ ਜਾਵੇ ਅਗਲਾ।
ਜੈ ਜਾਇਜ਼ ਰੇਟ ਕੀ ਹੈ? ਜਾਇਜ਼ ਰੇਟ ਕੀ ਹੈ ਜਾਇਜ਼ ਆ?
ਰੇਟ ਵੀਰੇ ਸੱਤਰ ਹਜ਼ਾਰ ਰੁਪਇਆ ਕਰਦੇ ਆ, ਪੈਂਹਠ ਹਜ਼ਾਰ ਨੂੰ ਦੇ ਦਾਂਗੇ।
ਸੱਤਰ ਹਜ਼ਾਰ ਰੇਟ, ਪੈਂਹਠ ਹਜ਼ਾਰ ਦੀ ਦੇ ਦੇਗਾ।
ਹਾਂਜੀ,
ਬਾਕੀ ਮਾਨਤਾਨ ਹੋਰ ਹੋ ਜਾਂਦਾ, ਕੋਈ ਗੱਲ ਨਹੀਂ। ਜਾਨਵਰ ਪਸੰਦ ਆ ਜੇ ਤੇ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ ਚੁਰਾਸੀ ਦੋ ਪਝੱਤਰ
ਚੁਰਾਸੀ ਦੋ ਪਝੱਤਰ ਬਾਰਾਂ ਨੌ ਬਵੰਜਾ।
ਬਾਰਾਂ ਨੌ ਬਵੰਜਾ ਜੀ। ਹਾਂਜੀ, ਧੌਲਾ ਜੀ।
ਪਿੰਡ ਕਿਹੜਾ? ਮਗਰ ਬੱਚਾ, ਪਿੰਡ ਧੌਲਾ ਬਾਈ ਦਾ। ਕਰ ਲਿਓ ਬਾਈ ਨਾਲ ਸੰਪਰਕ। ਗਾਂ ਚੰਗੀ ਲੱਗਦੀ ਹੈ ਬਾਈ ਦੀ। ਧੰਨਵਾਦ। ਮੈਂ ਮਿੱਤਰੋ ਦੂਜੀ ਗਾਂ ਵੀ ਦਿਖਾਉਣੇ ਬਾਈ ਦੀ ਤੋਰ ਕੇ, ਜਰਸੀ ਚ ਪੈਂਦੀ ਹੈ। ਥਾਂ ਥੋਣਾ ਇਹਦੇ ਵਧੀਆ ਲੱਗਿਆ। ਪਾਸੇ ਤੇ ਪਤਾ ਨਹੀਂ ਕੀ ਰਸੌਲੀ ਜਿਹੀ ਹੈਗਾ, ਪੁੱਛ ਲਾਂਗੇ ਬਾਈ ਨੂੰ। ਮੋੜ ਲਾ ਬਾਈ, ਥੋੜਾ ਡਰ ਜਾਂਦਾ ਜਾਨਵਰ ਮੰਡੀ ਚ ਆ ਕੇ। ਥਣ ਵਧੀਆ ਮੱਝਾਂ ਵਾਲਾ। ਸਾਈਡ ਤੇ ਦਿਖਾ ਦਿੰਦਾ ਕੀ ਆ, ਮਾੜੀ ਜੀ ਹੈ, ਰਸੌਲੀ ਰਸੂਲੀ ਹੋ ਜਾਂਦੀ ਹੈ। ਚੱਲ ਪੁੱਛ ਲੈਨੇ ਬਾਈ ਨੂੰ। ਬਾਈ ਇਹਦਾ ਕਿੰਨਵਾਂ ਸੂਆ?
ਇਹਦਾ ਹੀ ਤੀਜਾ ਸੂਆ ਸੂਈ ਆ, ਇਹਦੇ ਬੱਚਾ ਜੀ।
ਮਗਰ ਇਹਦੇ ਇਹਦੇ ਬੱਚਾ। ਉਹ ਪਾਸੇ ਤੇ ਕੀ ਹੋ ਰਿਹਾ ਇਹਦੇ?
ਹਾਂਜੀ, ਪਾਸੇ ਤੇ ਹੀ ਪਹਿਲਾਂ ਤੋਂ ਹੀ ਜਮਾਂਦਰੂ ਆ।
ਜਮੰਦਰੂ ਹੈ।
ਹਾਂਜੀ,
ਅੱਛਾ, ਐਡਾ ਹੀ ਰਹਿੰਦਾ
ਐਡਾ ਹੀ ਰਹਿੰਦਾ ਹੈਗਾ ਜੀ।
ਇਹਦਾ। ਬਾਈ ਕਹਿੰਦਾ ਕੋਈ ਜਮੰਦਰੂ ਚੀਜ਼ ਹੈ, ਊਂ ਦਿਖਾਉਣਾ ਸਾਰਾ ਚਾਹੀਦਾ, ਕਈ ਵਾਰੀ ਬੰਦਾ ਐਵੇਂ ਵੀ ਲੈ ਲੈਂਦਾ। ਰੇਟ ਬਾਈ ਇਹਦਾ
ਰੇਟ ਇਹਦਾ ਪੈਂਹਠ ਹਜ਼ਾਰ ਰੁਪਏ ਜੀ,
ਦੇਣ ਲੈਣ?
ਦੇ ਦਾਂਗੇ ਸੱਠ ਚੋਂ ਮਾਣ ਤਾਣ ਕਰ ਦਾਂਗੇ।
ਇਹ ਬਾਈ ਕਹਿੰਦਾ ਸੱਠ ਚ ਮਾਨਤਾਨ ਹੋ ਜੂ। ਨੰਬਰ ਪਹਿਲਾਂ ਵਾਲਾ ਹੀ ਬਾਈ ਦਾ ਮਿਲਾ ਲਿਆ, ਦੋਨੇ ਗਾਈਆਂ ਬਾਈ ਦੀਆਂ। ਬਾਕੀ ਬਾਈ ਕੋਲੇ ਘਰੇ ਵੀ ਵਧੀਆ ਹੁੰਦੀਆਂ, ਕਰ ਲਿਓ ਸੰਪਰਕ ਬਾਈ ਨਾਲ। ਆਹ ਦੇਖੋ, ਇੱਥੋਂ ਚੈੱਕ ਕਰ ਲਓ, ਗਾਈਆਂ ਦੋਨੇ ਵਧੀਆ ਬਾਈ ਦੀਆਂ।
ਜਿਹੜਾ ਤੈਂ ਲੈਤਾ ਕਹਿੰਦਾ ਪੰਦਰਾਂ ਹਜ਼ਾਰ ਦਾ।
ਨਾ ਸਹੀ ਹੈ ਗੱਲ ਫਿਰ ਚ।
ਮਿੱਤਰੋ ਤੁਹਾਨੂੰ ਨਗੀਨਾ ਹੀ ਦਿਖਾਉਣਾ, ਨਗੀਨਾ ਪੂਰੀ ਟੌਪ ਕਲਾਸ ਦੀ ਹੈ, ਟੌਪ। ਮੋੜ ਲਿਆ। ਟੌਪ ਕੁਆਲਿਟੀ ਦੀ ਮੱਝ ਆ ਸਾਰੀ ਮੰਡੀ ਦੀ ਟੌਪ ਦੀ। ਤੂੰ ਕਰ ਲੈ ਚੈੱਕ ਵਿੱਥ, ਇਹਨੂੰ ਕਹਿੰਦਾ ਫੁੱਟ ਫੁੱਟ ਦਾ ਫਰਕ ਆ, ਮੀਟਰ ਮੀਟਰ ਦਾ ਫਰਕ ਪਿਆ, ਫੁੱਟ ਵੀ ਮੀਟਰ ਨਹੀਂ ਹੁੰਦਾ ਜਿਹੜਾ।
ਮੇਲੇ ਵਾਲੀ ਮੱਝ ਆ, ਮੇਲੇ ਵਾਲੀ। ਇੱਥੋਂ ਕਰ ਲਾ ਚੈੱਕ ਨਾੜਾਂ ਨੂੜਾਂ। ਹਾਂ, ਨੀਲੀ ਦੀ ਮੱਝ ਹੈ। ਬਾਕੀ ਬਾਈ ਨਾਲ ਕਰਾਉਣੇ ਆ ਗੱਲ। ਆ ਗਿਆ ਤਾਂ ਬੱਚਾ। ਬਾਕੀ ਜਿੰਨਾ ਲੇਵਾ ਵੱਡਾ ਉਨੀ ਸ਼ਰੀਫ ਲੱਗਦੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਇਹ?
ਸਤਿ ਸ਼੍ਰੀ ਅਕਾਲ। ਇਹ ਤੀਜਾ ਸੂਆ ਮੱਝ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਆ ਸਹੀ ਤੋਲਣ ਵਾਲਾ?
ਦੁੱਧ ਹੁਣ ਤੇਰਾਂ ਲੀਟਰ ਸਹੀ ਕੰਡੇ ਵਾਲਾ ਤਿਆਰ ਹੈ। ਹਾਂਜੀ, ਜਮਾਂ
ਤੇਰਾਂ ਵਾਹਵਾ ਹੋ ਜਾਂਦਾ।
ਨਹੀਂ ਸੇਰਾਂ ਜਮਾਂ ਚਾਰ ਡੰਗ ਚੋ ਕੇ ਲਿਜਾਵੇ ਜੀ ਚਾਹੇ।
ਅੱਛਾ, ਤੇ ਰੇਟ ਕੀ ਹੈ ਜਾਇਜ਼ ਇਹਦਾ
ਹਾਂਜੀ। ਰੇਟ ਮੁੱਲ ਤਾਂ ਇੱਕ ਚਾਲੀ ਕਰਦੇ ਜੀ,
ਦੇਣ ਲੈਣ?
ਦੇਣ ਲੈਣ ਇੱਕ ਸਤਾਈ ਦੀ ਦੇ ਦਾਂਗੇ ਜੀ।
ਅੱਛਾ, ਸਵਾ ਲੱਖ ਦੀ ਚੱਲ ਮੰਨ ਲਓ ਮੱਝ ਦੇ ਦੂ ਬਾਈ, ਮਾਣ ਤਾਣ ਹੋ ਜਾਂਦਾ ਹੁੰਦਾ। ਬਾਕੀ ਮੱਝ ਟੌਪ ਕਲਾਸ ਹੈ, ਥਣ ਲੇਵੇ ਦੀ ਤਾਂ ਇੰਨੀ ਚੰਗੀ ਮੱਝ ਹੈ ਨਾ, ਸਾਰੀ ਮੰਡੀ 'ਚ ਹੀ ਮੱਝ ਹੈ ਨਹੀਂ। ਤੇ ਨੰਬਰ ਬੋਲੀ ਬਾਈ ਤੇਰਾ।
ਨੰਬਰ ਚੁਰਾਨਵੇਂ ਛੇ ਤੀਹ ਬਹੱਤਰ ਨੌ ਸਤਵੰਜਾ ਜੀ।
ਚੁਰਾਨਵੇਂ ਛੇ ਤੀਹ ਬਹੱਤਰ ਨੌ ਸਤਵੰਜਾ।
ਹਾਂਜੀ।
ਇੱਧਰੋਂ ਦਿਖਾ ਦਿੰਦੇ ਆ ਤੁਹਾਨੂੰ ਹੁਣ। ਇੱਥੋਂ ਕਰ ਲਾ, ਬਣਾਤੀ ਤੋਰ ਕੇ, ਇੱਥੋਂ ਕਰ ਲਾ ਚੈੱਕ। ਆ ਗਿਆ ਤਾਂ ਬੱਚਾ। ਬੱਚਾ ਕੀ ਹੈ ਬਾਈ? ਕੱਟਾ। ਸ਼ਰੀਫ ਬਹੁਤ ਆ ਮੱਝ। ਲੇਵੇ ਦਾ ਤਾਂ ਬੜਾ ਤਕੜਾ ਕੰਮ ਆ ਮੱਝ ਦਾ, ਫੁੱਟ ਫੁੱਟ ਦਾ ਫਰਕ, ਸੱਚੀ ਫੁੱਟ ਫੁੱਟ ਦਾ। ਮੇਰਾ ਧਮਾਕਾ ਹੀ ਹੈ ਮਿੱਤਰੋ। ਦੂਜੀ ਵੀ ਤੋਰ ਕੇ ਦਿਖਾਉਣਾ, ਬਾਈ ਕੋਲ ਦੋ ਆ। ਆਉਣ ਤੋਰੀ ਬਾਈ ਯਾਰ ਇਹਨੂੰ। ਇੱਕ ਆਹ ਬਾਈ ਕੋਲ, ਇਹਨੂੰ ਵੀ ਕਰ ਲਓ ਚੈੱਕ। ਮੱਝਾਂ ਬਾਈ ਕੋਲ ਦੋਨੇ ਚੰਗੀਆਂ ਆ ਗਈਆਂ ਲੇਵੇ ਨੂੰ। ਸਿੰਘ ਥੋੜਾ ਜਿਹਾ ਖੁੱਲਾ, ਗੱਲ ਕਰ। ਲੇਵੇ ਲੂਵੇ ਦੀਆਂ ਕੰਡੇ ਕੱਢੀ ਦਰੀਆਂ ਉਹਦੀਆਂ। ਮੋੜ ਲਿਆ। ਮਾਨਸਾ ਮੰਡੀ ਤੇ ਮੱਝਾਂ ਮਿੱਤਰੋ, ਇਹ ਗ੍ਰੇਡਡ ਚ ਆ ਗਈ। ਗੱਲ ਕਰ, ਥੱਲੋਂ ਬਹੁਤ ਚੰਗੀ ਹੈ। ਤੁਹਾਨੂੰ ਦਿਖਾ ਦਿੰਦੇ ਤੁਹਾਨੂੰ ਸਾਰੀ। ਇੱਥੋਂ ਕਰ ਲਓ ਚੈੱਕ। ਇਧਰ ਪੁੱਤ ਆ ਚੈੱਕ ਕਰ ਲਓ ਨਾੜਾਂ ਨੂੜਾਂ ਲੇਵੇ ਤੇ। ਇਹਦਾ ਕੀ ਰੇਟ ਆ ਬਾਈ?
ਇਹਦਾ ਵੀ ਇੱਕ ਚਾਲੀ ਹੈ ਜੀ ਮੁੱਲ।
ਬਰੀਡ ਪੂਰੀ ਹੈ। ਇਹਦਾ ਦੇਣ ਲੈਣ ਬਾਈ
ਇਹਦਾ ਦੇਣ ਲੈਣ ਇੱਕ ਤੀਹ, ਇੱਕ ਤੀਹ ਜੀ।
ਹੈ ਇੱਕ ਤੀਹ। ਚਲ ਸਵਾ ਦੀ ਬਾਈ ਕਹਿੰਦਾ ਇਹ ਹੋ ਜੂ, ਕੋਈ ਗੱਲ ਨਹੀਂ, ਮਾਣ ਤਾਣ
ਚੌਦਾਂ ਕਿੱਲੋ ਦੁੱਧ, ਚੌਦਾਂ ਕਿੱਲੋ ਦੁੱਧ ਹੈ ਜੀ ਜਮਾਂ ਕੰਡੇ ਵਾਲਾ ਇਹਦਾ।
ਮਾਣ ਤਾਣ ਹੋ ਜੂ। ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਕੰਡੇ ਵਾਲਾ। ਮੱਝਾਂ ਬਾਈ ਕੋਲ ਦੋਨੇ ਚੰਗੀਆਂ ਭਰਾਵਾ। ਘਰੇ ਵੀ ਹੁੰਦੀਆਂ ਬਾਈ ਤੁਹਾਡੇ ਕੋਲ?
ਹਾਂਜੀ, ਘਰੇ ਵੀ ਹੈਗੀਆਂ ਜੀ ਮੱਝਾਂ।
ਘਰੇ ਵੀ ਹੁੰਦੀਆਂ ਬਾਈ ਕੋਲੇ। ਉਹ ਚੈੱਕ ਕਰ ਲੈ, ਸ਼ਰੀਫ ਵੀ ਓਨੀਆਂ ਹੀ ਆ। ਇਹਦਾ ਨਾੜਾ ਨੂੜਾ ਜਾਲ ਹੀ ਬਣਿਆ ਪਿਆ ਆ। ਮਾਰੇ ਨਾ ਬਾਈ ਇਹਦੇ, ਕਰ ਲਿਓ ਸੰਪਰਕ ਬਾਈ ਨਾਲ।
ਬੱਚੇ ਮਗਰ ਜਾਂਦੀ ਹੈ। ਕਰ ਲਿਓ ਬਾਈ ਨਾਲ ਸੰਪਰਕ ਮਿੱਤਰੋ, ਘਰੇ ਵੀ ਹੁੰਦੀਆਂ ਬਾਈ ਕਹਿੰਦਾ ਮੱਝਾਂ ਮੇਰੇ ਕੋਲੇ। ਪੂਰੀ ਟੌਪ ਕਲਾਸ ਹੀ ਹੈ। ਕੋਟ ਧਰਮੂ ਪਿੰਡ ਆ ਬਾਈ ਦਾ। ਨੰਬਰ ਤੁਹਾਨੂੰ ਦੱਸਤਾ, ਆਹ ਦੇਖ ਲਓ, ਦੋਨੇ ਸ਼ਰੀਫ ਹੈ। ਕਰ ਲਿਓ ਬਾਈ ਨਾਲ ਸੰਪਰਕ, ਦੋਨੇ ਹੈ ਗ੍ਰੇਡਡ। ਲੈ ਵੀ ਸੱਜਣੋ, ਗਾਂ ਦਿਖਾਉਣੇ ਆ ਸਾਹੀਵਾਲ ਕ੍ਰਾਸ ਜੀ ਆ, ਥਣ ਮੱਝਾਂ ਵਾਲਾ ਲੱਗਿਆ ਇਹਦੇ ਜਮਾ। ਲੇਵੇ ਲੂਵੇ ਇਹਦੀ ਵੀ ਠੀਕ ਹੈ। ਬਾਕੀ ਗਾਈਆਂ ਵਾਲੇ ਦੇ ਫੋਨ ਬਹੁਤ ਆਉਂਦੇ ਬਾਈਆਂ ਦੇ। ਇੱਥੋਂ ਚੈੱਕ ਕਰ ਲਓ। ਪੁੱਛਦੇ ਆ ਬਾਈ ਨੂੰ ਕਿੰਨਾ ਦੁੱਧ ਆ, ਕੀ ਰੇਟ ਆ, ਕਾਹ ਦਿਨ ਹੋ ਗਏ ਸੂਈ ਨੂੰ। ਇੱਥੋਂ ਚੈੱਕ ਕਰ ਲਓ। ਲੇਵੇ ਦੀ ਚੜਾਈ ਠੀਕ ਹੈ, ਨਰਮ ਬਹੁਤ ਹੈ। ਆ ਗਿਆ ਬੱਚੇ ਦੀ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕਿੰਨਾ ਦੁੱਧ ਹੈ, ਕੀ ਗੱਲਬਾਤ ਆ। ਇੱਥੋਂ ਚੈੱਕ ਕਰ ਲਿਓ, ਗਾਂ ਸ਼ਰੀਫ ਬਹੁਤ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜੀ ਗਾਂ ਤੋਰ ਕੇ ਦਿਖਾਈ, ਕਿੰਨਵਾਂ ਸੂਆ ਇਹ?
ਇਹਦਾ ਦੂਜਾ ਸੂਆ ਬਾਈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜਵਾਂ ਦਿਨ ਹੈ ਜੀ ਅਜੇ।
ਕਿੰਨਾ ਦੁੱਧ ਤਿਆਰ ਆ? ਸਹੀ
ਦੁੱਧ ਹੁਣ ਬਾਰਾਂ ਕਿਲੋ ਬਾਈ ਠੰਡਾ ਤਿਆਰ ਹੈ।
ਤਿਆਰ ਆ ਪੱਕਾ?
ਬਿਲਕੁਲ ਜੀ।
ਤੇ ਕੀ ਰੇਟ ਆ ਬਾਈ ਜਾਇਜ਼ ਆ?
ਰੇਟ ਇਹਦਾ ਜਾਇਜ਼ ਅੜਤਾਲੀ ਹਜ਼ਾਰ ਰੁਪਏ ਜੀ।
ਦੇਣ ਲੈਣ ਜਾ ਬਾਈ
ਲੈਣ ਦੇਣ ਜੀ ਪੰਤਾਲੀ ਦੀ ਦੇ ਦਾਂਗੇ ਜੀ ਪੂਰੀ।
ਮਾਨ ਤਾਨ ਹੋ ਜੂ ਨਾ।
ਹਾਂਜੀ।
ਤੇ ਨੰਬਰ ਬੋਲ ਦੇ।
ਚੁਰਾਨਵੇਂ ਛੇ ਚੌਂਤੀ ਤਰਾਨਵੇਂ ਇੱਕ ਸੌ ਚੌਵੀ।
ਹਾਂ ਬਾਈ ਨਾਲ ਕਰ ਲਿਓ ਸੰਪਰਕ, ਮਾਈਸਰਖਾਨਾ ਪਿੰਡ ਆ ਬਾਈ ਦਾ। ਥਣ ਥਣ ਟੌਪ ਦਾ ਲੱਗਿਆ ਜਮਾਂ, ਸ਼ਰੀਫ ਵੀ ਬਹੁਤ ਆ ਗਾਂ ਪਰ।
ਬਹੁਤ ਠੰਡੀ ਸੁਧੀ ਹੈ ਜਮਾ।
ਰੇਟ ਰੂਟ ਹੋ ਜਾਂਦਾ, ਜਾਨਵਰ ਪਸੰਦ ਆ ਜੇ। ਬਾਕੀ ਇਹਦਾ ਦੁੱਧ ਵੀ ਸੰਘਣਾ ਹੁੰਦਾ।
ਸੀਲ ਗਰੀਬ।
ਕਰ ਲਿਓ ਬਾਈ ਨਾਲ ਸੰਪਰਕ। ਮਤਲਬ ਮੱਝ ਦਿਖਾਉਣਾ ਕਿ ਵੀ ਟੌਪ ਕਲਾਸ ਹੀ ਹੈ। ਚੜਾਈ ਇਹਦੀ ਬਹੁਤ ਆ ਲੇਵੇ ਦੀ। ਬਾਕੀ ਜਿੰਨੀ ਅਗਾੜੀ ਹੋਊ ਓਨੇ ਦੁੱਧ ਕੱਢੂ। ਅਗਾੜੀ ਪਛਾੜੀ ਦੋਨੇ ਆ ਮੱਝ ਦੀਆਂ। ਬਾਕੀ ਬਰੀਡ ਹੈ ਮੱਝ ਦੀ। ਇੱਥੋਂ ਚੈੱਕ ਕਰ ਲਓ, ਪੂਰੀ ਟੌਪ ਕਲਾਸ ਹੀ ਕਹਿ ਸਕਦੇ ਆ। ਆ ਗਿਆ ਤਾਂ ਬੱਚਾ,
ਭੱਜ ਗਿਆ ਬੰਦਾ, ਭੱਜ ਗਿਆ।
ਇਹ ਆ ਗਈ ਬਾਈ ਦੂਜੀ ਮੱਝ। ਥਣ ਧੋਣਾ ਇਹਦਾ ਪੂਰਾ ਟੌਪ ਦਾ ਲੱਗਾ। ਲੈ ਵੀ ਭਾਂਡੇ ਦੀ ਕਰ ਲਿਓ ਚੈੱਕ, ਸਿੰਗਾਂ ਸੱਪਿਆਂ ਦੀ, ਇਹ ਵੀ ਕੁੰਡੀ ਹੈਗੀ। ਆਹ ਕਰ ਲਓ ਚੈੱਕ, ਰਿੰਗ ਸਿੰਘ ਆ ਗਿਆ ਤਾਂ ਬੱਚਾ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਮੱਝ ਦੇਖੀ ਨੇ, ਇਹਦਾ ਕੀ ਰੇਟ ਆ ਬਈ? ਤੋਰ ਕੇ ਦਿਖਾਈ ਆ।
ਇਹਦਾ ਇੱਕ ਪੱਚੀ ਹੈ ਜੀ,
ਦੇਣ ਲੈਣ ਜਾ ਬਾਈ।
ਇੱਕ ਪੰਦਰਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ ਜੀ ਨੌਵਾਂ ਦਸਵਾਂ ਦਿਨ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਦੇ ਥੱਲੇ ਬਾਰਾਂ ਕਿਲੋ।
ਬਾਰਾਂ ਕਿਲੋ ਤਿਆਰ ਆ?
ਹਾਂਜੀ, ਤਿਆਰ।
ਬਾਰਾਂ ਕਿਲੋ ਤਿਆਰ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਰੇਟ। ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ, ਜਾਨਵਰ ਪਸੰਦ ਆ ਜੇ। ਧਾਰ ਦੀ ਪੋਲੀ ਆ ਬਾਈ?
ਹਾਂਜੀ, ਜਮਾ ਸੁਪਰ।
ਧਾਰ ਤਾਂ ਥਣ ਹੀ ਦੱਸਦਾ, ਮੁੱਠੀ ਵਾਲਾ ਥਣ ਲੱਗਿਆ ਵਧੀਆ। ਬਾਕੀ ਰਿੰਗ ਸਿੰਗ ਹੈ। ਤੇ ਉਹ ਦੂਜੀ ਬਾਈ ਪਹਿਲਾਂ ਤੋਰ ਕੇ ਦਿਖਾਈ ਹੈ।
ਉਹਦਾ ਮੁੱਲ ਪਚਾਨਵੇਂ।
ਪਚਾਨਵੇਂ ਹਜ਼ਾਰ। ਕਿੰਨਾ ਚਿਰ ਹੋ ਗਿਆ ਸੂਈ ਨੂੰ ਉਹਨੂੰ?
ਉਹਨੂੰ ਡੂਢ ਮਹੀਨਾ ਹੋ ਗਿਆ।
ਕਿੰਨਾ ਦੁੱਧ ਤਿਆਰ ਆ ਉਹਦਾ?
ਹੈਂ?
ਉਹਦਾ ਕਿੰਨਾ ਤਿਆਰ ਆ?
ਉਹਦਾ ਹੀ ਬਾਰਾਂ ਕਿਲੋ ਮਿਣ ਕੇ ਦੇ ਦੇ।
ਬਾਰਾਂ ਕਿਲੋ ਬਾਈ ਕਹਿੰਦਾ ਮਿਣ ਕੇ ਦੇ ਦਾਂਗੇ। ਨੰਬਰ ਬੋਲ ਦੇ ਬਾਈ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਛਿਆਨਵੇਂ ਚਾਰ ਸੌ ਇਕਾਹਠ ਤਰਾਸੀ ਪੰਜ ਨੜਿਨਵੇਂ।
ਹਾਂਜੀ, ਬੁਰਜ ਰਾਠੀ।
ਕਿਹੜਾ ਪਿੰਡ ਆ? ਬੁਰਜ ਰਾਠੀ ਕਾ ਪਿੰਡ ਆ ਬਾਈ ਦਾ। ਇਹਦਾ ਪਚਾਨਵੇਂ ਹਜ਼ਾਰ ਰੇਟ ਆ। ਇਹਦਾ ਲੇਵਾ ਲੂਵਾ ਪੂਰਾ ਚੜਾਈ ਦਾ ਹੈ। ਬਾਕੀ ਬਰੀਡ ਵਾਲੀ ਮੱਝ ਆ ਤਾਂ ਇੱਥੋਂ ਚੈੱਕ ਕਰ ਲਓ। ਡੇਢ ਮਹੀਨਾ ਸੂਈ ਨੂੰ ਹੋ ਗਿਆ, ਆਹ ਬੱਚਾ ਇਹਦਾ। ਕਰ ਲਿਓ ਬਾਈ ਨਾਲ ਸੰਪਰਕ। ਬੁਰਜ ਰਾਠੀ ਕਾ ਪਿੰਡ ਆ ਬਾਈ ਦਾ। ਘਰੇ ਬਾਈ ਕੋਲੇ ਮੱਝਾਂ ਵਧੀਆ ਹੁੰਦੀਆਂ। ਇਹ ਜਿਹੀਆਂ ਕੱਟੀਆਂ ਹੁੰਦੀਆਂ ਮਤਲਬ ਮਾਨਸਾ ਮੰਡੀ ਤੇ। ਆਹ ਦੇਖ ਲਓ, ਸਿੰਗਾਂ ਸੁੰਗਾਂ ਦੀ ਕਿੰਨੀ ਸੋਹਣੀ, ਨਿੱਕੀ ਜੀ ਹਜੇ। ਥਣਾ ਦੇ ਆ ਚਾਰ ਹੀ ਥਣ ਸਿੰਗਲ। ਝੋਲੀ ਦੇਖੋ ਨਿੱਕੀ ਜਿਹੀ ਕੱਟੀ ਦੀ। ਇਹੋ ਜਿਹੀਆਂ ਕੱਟੀਆਂ ਲੈ ਜਾ ਕਰੋ ਮਿੱਤਰੋ, ਨਹੀਂ ਤਾਂ ਫਿਰ ਯੂਪੀ ਵਗ ਜਾਂਦੀਆਂ ਇਹ। ਮੂੰਹ ਦੇਖੋ ਕਿੰਨਾ ਵਧੀਆ, ਪਤਲਾ ਜਿਹਾ ਮੂੰਹ ਹੈ। ਕੀ ਜੂਆਂ ਕੱਟਾ ਇਹਦੇ ਨਾਲ। ਇਹ ਜਿਹਾ ਜਾਨਵਰ ਲੈ ਜਾ ਕਰੋ, ਪਲ ਜਾਂਦੇ ਨੇ ਵਿੱਚ ਹੀ ਖਾ ਪੀ ਕੇ। ਕੱਟੀ ਵਧੀਆ। ਇਹ ਜਿਹੜੀਆਂ ਕੱਟੀਆਂ ਵਾਧੂ ਮਿਲ ਜਾਂਦੀਆਂ ਇੱਥੋਂ। ਬਾਕੀ ਥਣਾ ਥੁਣਾ ਹੀ ਦੇਖੋ ਕਿੰਨੀ ਵਧੀਆ। ਮਾਰ ਲਿਆ ਕਰੋ ਗੇੜਾ, ਨਹੀਂ ਤਾਂ ਮਿੱਤਰੋ ਯੂਪੀ ਵਗ ਜਾਂਦੀ ਆਪਣੀ ਕਰੀਮ ਇਹ, ਮੁੜ ਕੇ ਇੱਥੋਂ ਮੁੜਦੀਆਂ ਨਹੀਂ। ਆਹੀ ਕੱਟੀਆਂ ਪੰਜ ਸਾਲਾਂ ਨੂੰ ਥਿਆਉਣੀਆਂ ਨਹੀਂ ਇੱਥੇ ਆਪਣੇ ਭਾਲੀਆਂ। ਰੇਟ ਬਹੁਤ ਹੋ ਜਾਣਗੇ ਇਹਨਾਂ ਦੇ। ਮਾਨਸਾ ਮਾਰ ਲਿਆ ਕਰੋ ਗੇੜਾ, ਐਡੀ ਕੱਟੀ ਲੈ ਜਾ ਕਰੋ। ਆਪਣੀ ਆ ਬਾਈ?
ਆਪਣੀ ਹੈ ਵੀਰੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਕੋਟੜਾ ਵੀਰੇ, ਟਿੱਬੀ ਕੋਟੜਾ।
ਟਿੱਬੀ ਕੋਰੜਾ।
ਹਾਂਜੀ।
ਕਿੰਨੇ ਚਿਰ ਦੀ ਕੱਟੀ ਦੇ ਦਿਖਾਈ ਜਿਹੜੀ?
ਇਹ ਗਿਆਰਾਂ ਮਹੀਨੇ ਦੀ ਵੀਰੇ।
ਤੇ ਕੀ ਰੇਟ ਆ ਬਾਈ ਜਾਇਜ਼ ਜ਼ਿਆਦਾ?
ਰੇਟ ਤਾਂ ਇਹਦਾ ਪੱਚੀ ਹਜ਼ਾਰ ਕਰਿਆ।
ਦੇਣ ਲੈਣ ਬਾਈ?
ਦੇਣ ਲੈਣ ਬਸ ਬਾਈ ਤੇਈ ਦੀ ਦੇਣੀ ਹੈ ਬਸ।
ਠੀਕ ਹੈ। ਆ ਕਹਿੰਦਾ ਬਾਈ ਕੁ ਹਜ਼ਾਰ ਦੀ ਦੇ ਦਾਂਗੇ, ਬਾਕੀ ਰੇਟ ਹੋ ਜਾਂਦਾ। ਮੂੰਹ ਬਹੁਤ ਸੋਹਣਾ ਕੱਟੀ ਦਾ। ਬਾਕੀ ਝੋਲੀ ਦਿਖਾਤੀ ਤੁਹਾਨੂੰ, ਪੈਰਾਂ ਪੂਰਾਂ ਦੀ ਪੱਕੀ ਹੈ ਪੂਰੀ। ਇਹ ਜਿਹੀਆਂ ਪਾਲ ਲਿਆ ਕਰੋ ਮਿੱਤਰੋ, ਵਿੱਚ ਹੀ ਖਾ ਪੀ ਕੇ ਹੋ ਜਾਂਦੀਆਂ ਇਹ। ਇਹਦਾ ਆਪਣਾ ਐਫ ਡੀ ਹੋ ਜਾਂਦੀ ਬਸ ਬੈਂਕ 'ਚ ਸਮਝ ਲਓ, ਵਿੱਚ ਹੀ ਰਲ ਜਾਂਦੀਆਂ, ਵਿੱਚ ਹੀ ਖਾ ਲੈਂਦੀਆਂ। ਕੋਰੜਾ ਪਿੰਡ ਆ ਬਾਈ ਦਾ।
ਨਸਲ ਦੀ ਹੈ ਕੱਟੀ, ਕੋਈ ਐ ਨਹੀਂ ਹੈਗਾ।
ਨੰਬਰ ਬੋਲੀ ਬਾਈ ਤੇਰਾ।
ਸਤਾਨਵੇਂ ਸੱਤ ਸੌ ਤਰਾਨਵੇਂ ਸੱਠ ਪੰਜ ਸੌ ਤਿੰਨ।
ਹਾਂ, ਸੱਠ ਪੰਜ ਸੌ ਤਿੰਨ, ਕੋਰੜਾ ਪਿੰਡ ਆ ਬਾਈ ਦਾ। ਕਰ ਲਿਓ ਸੰਪਰਕ। ਹੋਰ ਤਾਂ ਨਹੀਂ ਹੁੰਦੀਆਂ ਕੱਟੀਆਂ ਬਾਈ ਤੇਰੇ ਕੋਲ ਘਰੇ ਲਿਆਉਣ ਨਾ?
ਆਪਾਂ ਤਾਂ ਬਸ ਲੈ ਕੇ ਗਾਹਾਂ ਤਾਂ ਪਾ ਦਈਦੀ ਹੈ, ਵਧੀਆ ਜੀ ਕੱਟੀ ਨਸਲ ਦੀ ਹੋਵੇ।
ਠੀਕ ਹੈ, ਬਾਈ ਕੋਲੇ ਕੱਟੀ ਹੋਰ ਵੀ ਮਿਲ ਜਾਂਦੀ ਹੈ, ਕਰ ਲਿਓ ਸੰਪਰਕ ਕਈ ਵਾਰੀ। ਜੇ ਬਾਈ ਨੂੰ ਵੇਚਣੀ ਹੋਈ ਤਾਂ ਵੀ ਸੰਪਰਕ ਕਰ ਲਿਓ।
ਮੂੰਹ ਦੇਖੋ ਕਿੰਨਾ ਸੋਹਣਾ ਕੱਟੀ ਦਾ। ਕਰ ਲਿਓ ਬਾਈ ਨਾਲ ਸੰਪਰਕ। ਹਾਂ ਮਿੱਤਰੋ, ਤੁਹਾਨੂੰ ਕਹਾ ਬੰਦਾ ਬੁਲਾਉਣਾ, ਪੁੱਛਦਾ ਕਿਹੜਾ ਪਿੰਡ ਆ, ਕਿਹੜਾ ਬਾਈ ਦਾ
ਆਪਾਂ ਕਣਕ ਕੁਣਕ ਵੀ ਲੈਂਦੇ ਬਾਈ, ਕਣਕ ਜੀਰੀ ਨਗਦ ਪੇਮੈਂਟ ਹੈ।
ਕੀ ਕੁਛ।
ਕੋਈ ਜ਼ਮੀਨ ਵਿਕਾਊ ਹੈ, ਕੋਈ ਸੋਨਾ ਹੈ, ਗੱਡੀ ਹੈ, ਲੋਹਾ, ਮੱਝਾਂ, ਫੰਡਰਾਂ ਤਾਜ਼ੀਆਂ, ਟੋਟਲ ਏ ਟੂ ਜ਼ੈਡ।
ਅੱਛਾ ਅੱਛਾ, ਠੀਕ ਹੈ
ਕੋਈ ਕਿਸੇ ਦਾ ਮਸਲਾ ਰੌਲੇ ਦਾ ਆਪਾਂ ਉਹ ਵੀ ਨਿਬੇੜਦੇ ਹਾਂ, ਸਭ ਕੰਮ ਕਰਦੇ ਆ ਵੀਰੇ।
ਠੀਕ ਹੈ, ਉਹ ਵੀ ਨਿਬੇੜਦਾ। ਜ਼ਮੀਨਾਂ ਜਮੂਨਾਂ ਸਾਰਾ ਕੁਝ ਕਰਾ ਦੇਣਾ,
ਸਾਰਾ ਮੇਰਾ ਪ੍ਰਾਪਰਟੀ ਦਾ ਕੰਮ ਆ ਬਾਈ। ਥਾਰ ਗੱਡੀ ਮੇਰੀ ਆ ਰਹੀ ਆ ਬਠਿੰਡੇ ਬੋਕਾ, ਪੰਜ ਚਾਰ ਦਿਨਾਂ 'ਚ ਪਹੁੰਚ ਜੂ।
ਰਿਸ਼ਤੇ ਵੀ ਕਰਾ ਦੇਣਾ, ਰਿਸ਼ਤੇ ਵੀ ਕਰਾ ਦੇਣਾ।
ਨਵੀਂ ਲਈ ਆ ਟੌਪ ਮਾਡਲ ਚੌਵੀ ਲੱਖ ਦੀ ਵੀਰੋ।
ਅੱਛਾ,
ਹਾਂ, ਪਿੰਡ ਕੋਟ ਧਰਮੂ, ਡਿਸਟ੍ਰਿਕਟ ਜ਼ਿਲ੍ਹਾ ਮਾਨਸਾ ਵੀਰੋ।
ਨੰਬਰ ਬੋਲ ਦੇ ਤੇਰਾ।
ਚੁਰਾਸੀ ਦੋ ਬਹੱਤਰ ਸੈਂਤੀ ਸੱਤ ਸੌ ਛੱਬੀ ਹੈ ਵੀਰੋ।
ਨਾਂ ਕੀ ਹੈ ਤੇਰਾ?
ਗੁਰਪ੍ਰੀਤ ਸਿੰਘ, ਪਿੰਡ ਕੋਟ ਧਰਮੂ ਜੀ।
ਗੁਰਪ੍ਰੀਤ ਸਿੰਘ, ਕੋਟ ਧਰਮੋ। ਠੀਕ ਹੈ, ਮੱਝਾਂ ਮੁੱਝਾਂ ਦਵਾ ਦੇਣਾ।
ਜੋ ਕੋਈ ਅਨਾਜ ਵੇਚਣਾ, ਜਿਵੇਂ ਕਣਕ ਹੋਈ ਵੀਰੋ, ਸਰੋਂ ਹੋਈ, ਗਵਾਰਾ ਹੋਇਆ, ਨਗਦ ਪੇਮੈਂਟ ਤੇ ਲੈਂਦੇ ਹਾਂ, ਇੱਕ ਸਕਿੰਟ ਦੀ ਉਧਾਰ ਨਹੀਂ, ਜਮਾ ਨਗਦ ਪੇਮੈਂਟ।
ਠੀਕ ਹੈ, ਤੇ
ਬਾਜ਼ਾਰ ਨਾਲੋਂ ਸਾਰੇ ਚੀਜ਼ਾਂ ਨਾਲੋਂ ਵੀਹ ਰੁਪਏ ਕਿੱਲੋ ਆਪਾਂ ਕਣਕ ਮਹਿੰਗੀ ਲੈਂਦੇ ਹਾਂ ਬਾਈ। ਆਪਣੀ ਫੈਕਟਰੀ ਲਾਈ ਆ ਮਾਮਾ ਜੀ ਨੇ ਢੱਡੇ, ਫੀਡ ਫੈਕਟਰੀ, ਪੱਥਰ ਫੈਕਟਰੀ ਆ।
ਠੀਕ ਹੈ
ਮੱਝਾਂ ਉਹਨਾਂ ਨੇ ਵੀਰੇ ਤਿੰਨ ਸੌ ਪਾਉਣੀ ਆ, ਬਠਿੰਡੇ ਦੁੱਧ ਜਾਂਦਾ ਉਹਨਾਂ ਦਾ ਅੱਸੀ ਰੁਪਏ ਵੀਰੇ ਲੱਗ ਰਿਹਾ।
ਠੀਕ ਹੈ, ਨੰਬਰ ਬੋਲ ਦੇ ਤੇਰਾ।
ਚੁਰਾਸੀ ਦੋ ਬਹੱਤਰ ਸੈਂਤੀ ਸੱਤ ਸੌ ਛੱਬੀ ਹੈ ਵੀਰੇ।
ਬਾਈ ਨਾਲ ਕਰ ਲਿਓ ਸੰਪਰਕ, ਕੋਈ ਮੱਝ ਗਾਂ ਲੈਣੀ ਹੋ, ਕੁਛ ਮਰਜ਼ੀ ਲੈ ਲਿਓ।
ਓਕੇ ਵੀਰੇ, thank you, ਧੰਨਵਾਦ।
ਕੋਟ ਧਰਮ ਪਿੰਡ ਆ ਬਾਈ ਦਾ।
ਆ ਕੋਟ ਧਰਮੋ ਵੀਰੋ।
ਓਕੇ ਬਾਈ।
ਓਕੇ, thank you ਵੀਰੇ।
ਨਾ ਮਿੱਤਰੋ, ਕਿਸੇ ਨੂੰ ਗਾਂ ਦਿਖਾਉਣੇ ਆ, ਜਰਸੀ ਤੇ ਸਾਹੀਵਾਲ ਦਾ ਕਰਾਓ ਜਾਂ ਸਸਤੀ ਜੀ ਹੈ। ਕਈ ਭਰਾ ਭਰਾ ਸਸਤੀ ਵੀ ਕਹਿ ਦਿੰਦੇ ਆ, ਸਾਰਾ ਰੇਟ ਦਿਖਾਉਣਾ ਪੈਂਦਾ। ਲਿੱਸੀ ਆ ਥੋੜ੍ਹੀ ਜਿਹੀ, ਥਣ ਲੇਵਾ ਵਧੀਆ। ਚੈੱਕ ਕਰ ਲਓ। ਦੁੱਧ ਪੁੱਛਦੇ ਆ ਬਾਈ ਨੂੰ ਕਿੰਨਾ ਕੁ, ਮਗਰ ਕੀ ਬੱਚਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਆ ਗਾਂ ਦਿਖਾਈ, ਕਿੰਨਾ ਸੂਆ ਬਾਈ ਇਹ?
ਦੂਜੇ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਮਹੀਨਾ ਕੁ ਹੋ ਗਿਆ ਜੀ।
ਮਹੀਨਾ। ਕਿੰਨਾ ਦੁੱਧ ਆ ਬਾਈ ਸਹੀ ਹੁਣ?
ਬਾਰਾਂ ਲੀਟਰ ਜੀ।
ਤਿਆਰ ਹੈ?
ਹਾਂਜੀ।
ਪਿੰਡ ਕਿਹੜਾ?
ਗੜੱਦੀ।
ਤੇ ਰੇਟ ਬਾਈ ਸਹੀ ਜੇ ਦੇਣ ਲੈਣ ਜਾ?
ਦੇ ਨਾਲ ਕਰਦਾ ਕੋਈ ਨਹੀਂ, ਚਾਲੀ ਹਜ਼ਾਰ ਹੈ ਮੁੱਲ।
ਚਾਲੀ ਹਜ਼ਾਰ। ਖਿੱਚ ਕੇ ਰੇਟ ਜਾਂ ਸਹੀ ਦੱਸ ਦੇ ਯਾਰ।
ਪੈਂਤੀ ਦੇ ਦਾਂਗੇ।
ਪੈਂਤੀ ਦੀ। ਚਲ ਮਾਣ ਤਾਣ ਹੋ ਜੂ। ਗਾਂ ਬਾਈ ਦੇ ਲੇਵੇ ਲੂਵੇ ਦੀ ਵਧੀਆ ਹੈ। ਤੇ ਨੰਬਰ ਬੋਲ ਦੇ ਬਾਈ ਤੇਰਾ।
ਅਠਾਨਵੇਂ ਇੱਕ ਛਪੰਜਾ ਜੀ, ਅੜਤਾਲੀ ਨੌ ਇਕੱਤੀ।
ਹਾਂਜੀ। ਅੜਤਾਲੀ ਨੌ ਇਕੱਤੀ। ਗਾਂ ਥੋੜ੍ਹੀ ਲਿੱਸੀ ਹੈ, ਗੱਲ ਕਰ ਥਾਣਾ ਥੁਣਾ ਦੀ ਪੂਰੀ ਟੌਪ ਦੀ ਆ, ਮੱਝ ਵਾਲੇ ਲੱਗਿਆ। ਕਰ ਲਿਓ ਬਾਈ ਨਾਲ ਸੰਪਰਕ, ਰੇਟ ਰੂਟ ਹੋ ਜਾਂਦਾ, ਕੋਈ ਗੱਲ ਨਹੀਂ। ਇਹਦਾ ਦੁੱਧ ਵੀ ਸੰਘਣਾ ਆਊਗਾ। ਇੱਥੋਂ ਚੈੱਕ ਕਰ ਲਓ ਗਾਂ, ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਮੱਝ ਮੱਝ ਦਿਖਾਉਣੇ ਮਿੱਤਰ।
ਹਾਂ, ਤੂੰ ਮੰਡੀ ਗਲਤ ਪੈ ਗਈ ਯਾਰ ਅੱਜ। ਅਸੀਂ ਧਨੌਲੇ ਦੇ ਪਾਉਣੀ ਸੀ, ਅਸੀਂ ਗਲਤ।
ਹਾਂ, ਕੱਲ੍ਹ ਨੂੰ ਨਾ, ਠੀਕ ਹੈ। ਨਾੜਾ ਨੂੜਾ ਦੇਖੋ ਲੇਵੇ ਤੇ, ਚੜਾਈ ਬਹੁਤ ਆ ਲੇਵੇ ਦੀ ਇਹਦੀ ਵੀ। ਇੱਥੋਂ ਕਰ ਲਓ ਚੈੱਕ। ਬਰੀਡ ਵਾਲੀ ਮੱਝ ਆ, ਬਰੀਡ ਵਾਲੀ ਪੂਰੀ। ਹਾਂ, ਗ੍ਰੇਡਡ ਆ ਗਈ ਮੱਝ। ਇੱਥੋਂ ਕਰ ਲਓ, ਮੁੱਠੀ ਵਾਲਾ ਥਣ ਲੱਗਿਆ ਪੂਰਾ ਵਧੀਆ। ਹਾਂ, ਕੱਚੀ ਸੂਈ ਹੈ ਬਿਲਕੁਲ, ਪੂਰੀ ਟੌਪ ਕੁਆਲਿਟੀ ਦੀ ਮੱਝ ਹੈ। ਸਿਰ ਤੇ ਫੂਲ ਹੈ, ਗ੍ਰੇਡਡ ਮੱਝ ਆ। ਇੱਥੋਂ ਕਰ ਲਓ ਚੈੱਕ। ਬਾਈ ਤੋਂ ਰੇਟ ਪੁੱਛਦੇ ਆ ਕਿੰਨਾ ਰੇਟ ਹੈ। ਡਰਦੀ ਹੈ ਥੋੜਾ ਜਿਹਾ।
ਆ ਗਿਆ ਤਾਂ ਬੱਚਾ, ਬੱਚੇ ਦੇ ਵੀ ਸਿਰ ਤੇ ਬੱਚਾ ਪਿਓਰ ਕਾਲਾ, ਮੱਝ ਦੇ ਸਿਰ ਤੇ ਫੂਲ ਆ ਥੋੜਾ ਜਿਹਾ।
ਆਪਣੇ ਸਾਹਮਣੇ।
ਲੇਵੇ ਲੂਵੇ ਦਾ ਬਾ ਕਮਾਲ ਹੀ ਆ ਜਮਾਂ। ਗ੍ਰੇਡਡ ਮੱਝ ਆ, ਸਿਰ ਤੇ ਫੂਲ ਆ, ਪੈਰ ਥੋੜਾ ਚਿੱਟਾ, ਪੂਛ ਵੱਧ ਚਿੱਟੀ ਹੈ। ਬਾਕੀ ਬਾਈ ਨਾਲ ਕਰਦੇ ਆ ਗੱਲ ਕੀ ਰੇਟ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹ ਕਿਹੜਾ ਪਿੰਡ ਆ ਬਾਈ?
ਘੁੰਮਣ ਖੁਰਦਾ ਜੀ।
ਜਿਹੜੀ ਮੱਝ ਤੋਰ ਕੇ ਦਿਖਾਈ, ਕਹਿਮਾ ਸੂਆ ਇਹ?
ਇਹ ਤੀਜਾ ਸੂਆ ਹੋਊ ਬਾਈ।
ਤੀਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਹੋ ਗਿਆ ਅੱਠ ਨੌ ਦਿਨ ਬਾਈ।
ਕਿੰਨਾ ਦੁੱਧ ਤਿਆਰ ਆ ਸਹੀ ਤੇਰੇ?
ਦੁੱਧ ਤੇਰਾਂ ਕਿਲੋ ਆ ਬਾਈ।
ਇਹ ਬਾਈ ਨੇ ਸਹੀ ਦੱਸਿਆ, ਨਹੀਂ ਤਾਂ ਅਠਾਰਾਂ ਵੀ ਕਹਿੰਦੇ ਜਿਵੇਂ ਲੇਵਾ ਹੈ।
ਨਾ ਨਾ ਕੀ ਕੱਪ ਮਾਰਨ ਦਾ ਫਾਇਦਾ ਉਹਦਾ।
ਤੇ ਕੀ ਰੇਟ ਹੈ ਬਾਈ ਜਾਇਜ਼ ਜ਼ਿਆਦਾ ਦੇਣ ਲੈਣ ਜਾ ਬਾਈ?
ਮੁੱਲ ਇੱਕ ਪੈਂਤੀ ਕਰਦੇ ਜੀ। ਮੌਕੇ ਦੇ ਦਾਂਗੇ ਜਿਵੇਂ ਲੱਗਿਆ।
ਹੋ ਜੂ ਮਾਨਤਾਨ ਹਨਾ?
ਹਾਂ ਹਾਂ ਜੀ।
ਤੇ ਨੰਬਰ ਬੋਲ ਦੇ ਤੇਰਾ।
ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਚੁਰਾਨਵੇਂ ਅਠੱਤਰ।
ਨਹੀਂ ਤਾਂ ਭਰਾਵੋ ਪੰਦਰਾਂ ਕਿੱਲੋ ਵੀ ਕਹਿ ਜਾਂਦੇ। ਨਾੜਾ ਨੂੜਾ ਬਹੁਤ ਆ ਲੇਵੇ ਤੇ। ਕਰ ਲਿਓ ਬਾਈ ਨਾਲ ਸੰਪਰਕ। ਸਿੰਘ ਕੁੰਡਾ ਹੈ, ਸ਼ਰੀਫ ਹੈ ਮੱਝ, ਗਾਲਾ ਗੂਲਾ ਕਰੀ ਜਾਂਦੀ ਵਧੀਆ, ਗ੍ਰੇਡਡ ਚ ਪੈਂਦੀ ਆ ਮਿੱਤਰੋ ਮੱਝ। ਕਰ ਲਿਓ ਬਾਈ ਨਾਲ ਸੰਪਰਕ। ਲੈ ਤੁਹਾਨੂੰ ਗਾਂ ਦਿਖਾਉਣਾ, ਸੀਲ ਬਹੁਤ ਹੈ, ਸਾਹੀਵਾਲ ਗਾਂ। ਬਾਬਾ ਆਈਂ ਥੱਲੇ ਬਹਿ ਗਿਆ।
ਐਂ ਬਹਿ ਜਾਓ।
ਪੁੱਛਦੇ ਆ ਬਾਬੇ ਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ। ਥਣ ਥਣ ਮੱਝਾਂ ਵਾਲਾ ਲੱਗਿਆ। ਅੱਛਾ, ਉਹ ਕਰ ਲਓ ਚੈੱਕ। ਬਾਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਬੇ?
ਪਿੰਡ ਦਲੀ ਵਾਲੀ ਆ ਜੀ, ਮਠਿਆਈ ਸਰ।
ਪਿੰਡ ਮਠਿਆਈ ਸਰ ਦਲੀ ਵਾਲਾ। ਤੇ ਗਾਂ ਤੋਂ ਜਿਹੜੀ ਦੇਖੀ ਆਪਾਂ ਕਹਿਮਾ ਸੂਆ ਇਹ
ਇਹ ਜੀ ਪਹਿਲਾ।
ਪਹਿਲਣ ਹੈ,
ਹਾਂ, ਮੂੰਹੋਂ ਦੰਦਾਂ ਦੀ ਦੋ ਦੰਦੀ ਆ।
ਦੋ ਦੰਦ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਸਹੀ ਬਾਬੇ?
ਦੁੱਧ ਹੁਣ ਜੀ ਦਸ ਲੀਟਰ ਨੈਟ ਆ ਜਮਾ ਪੱਕਾ ਜੀ।
ਪੱਕਾ? ਤੇ ਮੋਬਾਈਲ ਨੰਬਰ ਦੱਸ ਤੇਰਾ।
ਅਠਾਨਵੇਂ ਸੱਤ ਸੌ ਉਨੱਤੀ ਜੀ, ਚਾਲੀ ਸੱਤ ਸੌ ਦਸ ਜੀ।
ਠੀਕ ਹੈ। ਤੇ ਰੇਟ ਬਾਬੇ?
ਰੇਟ ਜੀ ਇਹਦਾ ਅਠੱਤੀ ਹਜ਼ਾਰ ਮੁੱਲ ਆ, ਪੈਂਤੀ ਹਜ਼ਾਰ ਦੀ ਦੇਣੀ ਆ।
ਪੈਂਤੀ ਹਜ਼ਾਰ ਦੀ ਦੇ ਦੂ ਬਾਬਾ। ਬਾਕੀ ਗਾਂ ਜਿੱਥੋਂ ਤਾਈਂ ਮੈਨੂੰ ਲੱਗਦੀ ਹੈ ਭਰਾਵਾ, ਵਧੀਆ ਟੌਪ ਦੀ ਲੱਗਦੀ ਹੈ।
ਮਗਰ ਬੱਚੀ ਆ ਜੀ।
ਮਗਰ ਬੱਚੇ ਸਿੰਘ ਬਾਬਾ ਤੇ ਦਿਖਾ ਤੇ ਕਿ ਨਾ?
ਸਿੰਘ ਦਿਖਾ ਤੇ ਜੀ।
ਸਿੰਘ ਵੀ ਦਿਖਾ ਤੇ ਬਾਬੇ ਨੇ। ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ। ਬਾਕੀ ਥਣ ਮੱਝਾਂ ਵਾਲੇ ਲੱਗਿਆ। ਇੱਥੋਂ ਕਰ ਲਓ ਚੈੱਕ। ਸਾਹੀਵਾਲ ਗਾਂ ਬਾਬੇ ਦੀ, ਸਾਹੀਵਾਲ। ਨੰਬਰ ਦੇ ਤਾ ਤੁਸੀਂ, ਕਰ ਲਿਓ ਸੰਪਰਕ। ਆਹ ਬੱਚੀ ਆ ਗਈ ਨਾਲ।
ਬੱਚੀ ਸਾਹੀਵਾਲ।
ਸੀਲ ਬਹੁਤ ਆ ਬਾਕੀ ਗਾਂ, ਵੱਡੀ ਗੱਲ ਸੀਲ ਆ, ਦੁੱਧ ਭਲਾਂ ਦੀ ਕਿਲੋ ਘੱਟ ਦੇ ਦੇ, ਸੀਲ ਵਾਲ ਜਾਨਵਰ ਦਾ ਫਰਕ ਬਹੁਤ ਹੁੰਦਾ। ਆਈਂ ਬਹਿ ਗਿਆ ਬਾਬਾ ਥੱਲੇ ਆ ਦੇਖੋ। ਥਣ ਥਣ ਬਹੁਤ ਵਧੀਆ ਲੱਗਿਆ, ਫਿੱਕੀ ਹੈ ਥੋੜੀ ਜਿਹੀ, ਰਾਜੀ ਤਾਂ ਹੋ ਜੂ ਗੱਲ ਕਰ, ਥੱਲੋਂ ਪੂਰੀ ਟੌਪ ਦੀ ਹੋਣੀ ਚਾਹੀਦੀ ਹੈ। ਕਰ ਲਿਓ ਬਾਬੇ ਨਾਲ ਸੰਪਰਕ। ਲੈ ਤੁਹਾਨੂੰ ਮੱਝ ਦਿਖਾਉਣੇ ਆ ਪੂਰੀ ਟੌਪ ਕੁਆਲਿਟੀ ਦੀ, ਬਰੀਡ ਬਰੂਡ ਬਹੁਤ ਆ ਮੱਝ ਦੀ। ਪਿੱਠ ਪੁੜੇ ਦੀ ਕਰ ਲਿਓ ਚੈੱਕ ਇੱਥੋਂ। ਬਾਕੀ ਬਾਈ ਨਾਲ ਕਰਾਂਗੇ ਗੱਲ ਕਿੰਨਾ ਦੁੱਧ ਹੈ। ਮੋੜ ਲਾ, ਕੀ ਰੇਟ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ। ਸਿੰਘ ਰਿੰਗ ਸਿੰਘ ਹੈ, ਥਣਾ ਦੀ ਇੱਥੋਂ ਕਰ ਲਿਓ ਚੈੱਕ। ਬਾਕੀ ਲੇਵੇ ਦੀ ਸਾਫ ਆ।
ਬਾਕੀ ਜੱਜਮੈਂਟ ਤੁਸੀਂ ਕਰਨੀ ਹੈ। ਇੱਥੋਂ ਚੈੱਕ ਕਰ, ਪਤਲੀ ਚਮੜੀ, ਥਣ ਥਣ ਕਰ ਲੈ ਤੇ ਚੈੱਕ। ਬਹੁਤ ਟੌਪ ਦਾ ਥਣ ਲੱਗਿਆ, ਕੁਆਲਿਟੀ ਦਾ, ਇੱਕ ਨੰਬਰ ਦਾ। ਬਾਕੀ ਸਰੀਰਕ ਢਾਂਚੇ ਦੀ ਪੂਰੀ ਵਧੀਆ। ਬਾਈ ਨੂੰ ਪੁੱਛਦਾ ਕਹਿਮਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਦੁੱਧ ਆ, ਰਿੰਗ ਸਿੰਘ। ਬਾਈ ਕੀ ਹਾਲ ਹੈ?
ਵਧੀਆ ਜੀ।
ਕਿੰਨੇ ਜਿਹੜੀ ਮੱਝ ਤੋੜ ਕੇ ਦਿਖਾਈ ਹੈ, ਕਹਿਮਾ ਸੂਆ ਇਹ?
ਇਹ ਦੂਜੇ ਸੂਏ ਜੀ।
ਦੂਜਾ ਸੂਆ।
ਹਾਂਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹ ਰਾਤ ਹੀ ਸੂਈ ਜੀ।
ਰਾਤ ਹੀ ਸੂਈ ਹੈ?
ਹਾਂਜੀ।
ਅੱਛਾ, ਬੌਲੇ ਚ ਆ ਜੇ, ਰਾਤ ਸੂਈ ਆ, ਬੌਲੇ ਚ ਆ ਮੱਝ।
ਹਾਂਜੀ।
ਪਹਿਲਾਂ ਵਾਲੇ ਸੂਏ ਤੁਹਾਡੇ ਕੋਲੇ ਸੀ?
ਹਾਂਜੀ।
ਕਿੰਨਾ ਦੁੱਧ ਦਿੱਤਾ ਪਿਛਲੇ ਸੂਏ?
ਪਿਛਲੇ ਸੂਏ ਬਾਰਾਂ ਕਿਲੋ ਕੱਢੇ।
ਬਾਰਾਂ ਕਿਲੋ।
ਹਾਂਜੀ।
ਤੇ ਕੀ ਰੇਟ ਆ ਹੁਣ ਜਾਇਜ਼ ਇਹਦਾ?
ਜਾਇਜ਼ ਰੇਟ ਇੱਕ ਚਾਲੀ।
ਇੱਕ ਚਾਲੀ। ਦੇਣ ਲੈਣ ਜਾ
ਇੱਕ ਪੈਂਤੀ ਛੱਡ ਦੇ।
ਇੱਕ ਪੈਂਤੀ ਛੱਡ ਦੋਗੇ। ਤੇ ਨੰਬਰ ਬੋਲ ਦੇ ਤੇਰਾ।
ਨੰਬਰ ਅਠਾਨਵੇਂ ਇੱਕ ਸੰਤਾਲੀ ਸੈਂਤੀ ਦੋ ਸੌ ਅਠਾਈ।
ਹਾਂਜੀ, ਸੈਂਤੀ ਦੋ ਅਠਾਈ, ਦਮਦਮਾ ਸਾਹਿਬ ਤਲਵੰਡੀ ਸਾਬੋ ਪਿੰਡ ਆ ਬਾਈ ਦਾ।
ਅਠਾਈ।
ਬੱਚਾ ਕੀ ਨਾਲ?
ਕੱਟੀ ਹੈ ਜੀ।
ਨਾਲ ਕੱਟੀ ਆ ਗਈ। ਕੱਟੀ ਵੀ ਮਿੱਤਰੋ ਮੂਰਤ ਵਰਗੀ ਹੈ। ਇੱਥੋਂ ਕਰ ਲਓ ਸਿੰਘ ਸੁੰਗ ਚੈੱਕ। ਪੂਰੇ ਆਮ ਆਮ ਕਿਸਾਨ ਦੀ ਮੱਝ ਆ ਗਈ ਇਹ। ਕੋਈ ਬਾਈ ਨੇ ਇਹਦਾ ਹਾਰ ਸ਼ਿੰਗਾਰ ਨਹੀਂ ਕਰਿਆ। ਲੇਵੇ ਲੂਵੇ ਤੇ ਕਰ ਲਿਆ। ਬੋਲੇ ਚ ਬਾਈ ਕਹਿੰਦਾ ਕੱਢਿਆ ਹੋਇਆ ਤਿੰਨ ਚਾਰ ਕਿਲੋ। ਬਾਕੀ ਸਫਾਈ ਬਹੁਤ ਆ ਲੇਵੇ ਦੀ। ਇੱਥੋਂ ਕਰ ਲਓ ਮਾੜਾ ਚੈੱਕ, ਜਿੰਨੀ ਹੈਗੀ ਆ ਸਾਫ਼ ਹੈ।
ਵੇਚ ਨਹੀਂ ਰਹੇ ਅਸੀਂ, ਵਾਪਸ ਲੈ ਕੇ ਜਾ ਰਹੇ ਹਾਂ।
ਠੀਕ ਹੈ ਬਾਈ, ਤਾਂ ਕੋਈ ਗੱਲ ਨਹੀਂ ਬੱਬੇ। ਨੰਬਰ ਦੇ ਦਾ ਬਾਈ ਦਾ, ਕਰ ਲਿਓ ਚੈੱਕ। ਇੱਥੋਂ ਸਮਾਰ ਕੇ ਚੈੱਕ ਕਰ ਲਿਓ। ਕੁਆਲਿਟੀ ਬਹੁਤ ਆ ਮੱਝ ਦੀ। ਕਰ ਲਿਓ ਬਾਈ ਨਾਲ ਸੰਪਰਕ। ਲੈ ਮਿੱਤਰੋ, ਇਹ ਸੀ ਤੁਹਾਨੂੰ ਮਾਨਸਾ ਮੰਡੀ ਦਿਖਾਤੀ। ਕਰ ਲਿਓ ਬਾਈਆਂ ਨਾਲ ਸੰਪਰਕ ਜਿਹਦੇ ਜਿਹਦੇ ਨੰਬਰ ਦੇ ਤੇ ਮੱਝਾਂ ਲੈਣੀਆਂ ਹੋਈਆਂ। ਬਾਕੀ ਰੇਟ ਦਾ ਪਤਾ ਲੱਗ ਜਾਂਦਾ ਮੰਡੀ ਤੇ ਕੀ ਹੈ ਹਨਾ, ਉਹ ਜੇ ਹਿਸਾਬ ਨਾਲ ਆਪਣਾ ਜਾਨਵਰ ਵੇਚਿਆ ਜਾਂਦਾ। ਵੀਰ ਬਣ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੰਡ ਬਹੁਤ ਆ, ਤੁਹਾਡੇ ਵਰਗੇ ਭਾਈਆਂ ਨਾਲ ਹੀ ਚੱਲੂ ਕੰਮ। ਧੁੰਦ ਦੁਬਾਰੇ ਪੈਣ ਲੱਗ ਗਈ। ਜਾਂਦੇ ਹਾਂ ਪਿੰਡ, ਚੜ੍ਹਦੇ ਹਾਂ ਬੱਸ ਇੱਥੋਂ ਤੇ ਪਾਉਣੇ ਆ ਵੀਡੀਓ ਜਾ ਕੇ। ਵੀਰ ਬਣ ਕੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਤੁਹਾਨੂੰ ਬਾਰ-ਬਾਰ ਕਹਿੰਦੇ, ਤੁਹਾਡੇ ਵਰਗੇ ਭਾਈਆਂ ਨਾਲ ਹੀ ਵੱਡਾ ਹੁੰਦਾ ਕੰਮ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ, ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ। ਆਇਆ ਟਰੱਕ ਜਾਂਦੇ ਬਾਹਰ ਪਰ ਪੱਕੇ ਵੱਡੇ। ਤੇ ਕਰ ਲਿਓ ਬਾਈ ਬਣ ਕੇ ਸੰਪਰਕ ਹਨਾ, ਵੀਡੀਓ ਬਣਾ ਜਾਂਗੇ ਆਪਾਂ ਭੱਜ ਕੇ ਤੁਹਾਡੀ ਆ ਕੇ। ਇਹਦਾ ਬਰੇਤੀ ਵਾਲਾ ਟਰੱਕ ਆਇਆ ਇੱਥੇ, ਪਤਾ ਨਹੀਂ ਕੀ ਬਣੀ ਜਾਂਦਾ। ਤੇ Sandhu dairy farm sardulgarh, ਇਹ ਹੈ ਮਿੱਤਰ ਆਪਣਾ ਚੈਨਲ। ਤੇ ਹੁਣ ਹੋ ਗਿਆ ਆਪਾਂ ਲੇਟ, ਚੜ੍ਹਦੇ ਹਾਂ ਬੱਸ ਭੱਜ ਕੇ, ਚਾਰ ਵੱਜ ਗਏ, ਪੰਜ ਸਾਢੇ ਪੰਜ ਵਜੇ ਨੂੰ ਉੱਪੜਾਂਗੇ ਪਿੰਡ ਤੇ ਜਾ ਕੇ ਆਪਣੇ ਧਾਰਾਂ ਧੂਰਾਂ ਕੱਢਣੀਆਂ, ਮਾਲ ਪਸ਼ੂ ਆਪਣਾ ਸਾਹਮਣਾ। ਤੇ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਰਿਕੁਐਸਟ ਨੂੰ ਬਾਰ-ਬਾਰ ਕਹਿੰਦੇ ਆ। ਬਾਕੀ ਬਹੁਤ ਭਾਈਆਂ ਨੇ ਚੈਨਲ ਆਪਣਾ ਸਬਸਕ੍ਰਾਈਬ ਵੀ ਕਰ ਲਿਆ, ਉਹਨਾਂ ਦਿਲ ਤੋਂ ਗਹਿਰਾਈਆਂ ਤੋਂ ਧੰਨਵਾਦ ਆ ਭਰਾਵਾਂ ਦਾ, ਬਹੁਤ ਬਹੁਤ ਜ਼ਿਆਦਾ ਦੇਣ ਨਹੀਂ ਦੇ ਸਕਦੇ ਉਹਨਾਂ ਦਾ। ਜਿਹੜੇ ਵੀਰ ਰਹਿ ਗਏ ਉਹ ਭਰਾ ਬਣ ਕੇ ਜਿਹੜੇ ਅੱਜ ਵੀਡੀਓ ਦੇਖਣਗੇ ਸਾਰੇ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਕੋਈ ਵੀਡੀਓ ਅਸ਼ਲੀਲ ਵੀਡੀਓ ਨਹੀਂ ਆਊ, ਕੋਈ ਵੀ ਕਿਸੇ ਗੱਲ ਦੀ ਕੋਈ ਦਿੱਕਤ ਆਊਗੀ।
ਉਹ ਜੀ ਵੀਡੀਓ ਤਾਂ ਆਪਾਂ ਨੇੜੇ ਵੀ ਨਹੀਂ ਆਉਣ ਦਿੰਦੇ ਆਪਣੇ ਚੈਨਲ ਦੇ, ਤੇ ਬਹੁਤ ਵਧੀਆ ਵੀਡੀਓ ਆਉਣਗੀਆਂ ਆਪਣੀਆਂ ਸਾਫ਼ ਸੁਥਰੀਆਂ। ਕੋਈ ਸੰਦ ਦੀ ਪਾ ਸਕਦੇ, ਖੇਤੀ ਨਾਲ ਸੰਬੰਧਿਤ ਆਪਾਂ ਸਾਰੀਆਂ ਚੀਜ਼ਾਂ ਪਾ ਸਕਦੇ ਹਾਂ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਕੱਲ੍ਹ ਨੂੰ ਸ਼ਾਇਦ ਆਪਾਂ ਧਨੌਲੇ ਜਾਈਏ ਤੇ ਉੱਥੇ ਮਿਲਾਂਗੇ ਭਰਾਵੋ। ਧੰਨਵਾਦ ਬਾਈ ਸਾਰੇ ਵੀਰਾਂ ਦਾ।